ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਪ੍ਰੇਮ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਤੇ ਇੱਕ ਝੋਟੀ ਤੁਹਾਨੂੰ ਦਿਖਾਉਣੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਮਹਾਰਾਜ ਦੀ ਵੀਰ ਜੀ।
ਚਲੋ ਵਧੀਆ, ਕਿਰਪਾ ਚਾਹੀਦੀ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਪ੍ਰੇਮ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
9501296185।
ਠੀਕ ਹੈ। ਹੁਣ ਇੱਕ ਕੋਈ ਨਾ ਕੋਈ ਝੋਟੀ ਲੱਭ ਹੀ ਲਿਆਉਂਦੇ ਹਰ ਵਾਰੀ।
ਹਾਂਜੀ ਹਾਂਜੀ, ਇਹ ਫਿਰ ਕੱਲ ਹੀ ਵੀਰ ਜੀ ਮਾਲ ਇਕੱਠਾ ਕੀਤਾ ਵਾ।
ਅੱਛਾ।
ਤੇ ਉਦਣ ਫਿਰ ਗੱਭਣਾਂ ਦੀ ਥੋੜੀ ਡਿਮਾਂਡ ਵੀਰਾਂ ਦੀ ਜ਼ਿਆਦੀ ਆ।
ਅੱਛਾ।
ਤੇ ਗੱਭਣਾਂ ਵਹਿੜਾਂ ਆਪਾਂ ਪਾਈਆਂ ਸੀ।
ਅੱਛਾ।
ਤੇ ਵੀਰ ਹੁਣੀ ਆਂਦੇ ਵੀ ਗੱਭਣਾਂ ਵਹਿੜਾਂ ਦਿਓ ਸਾਨੂੰ।
ਅੱਛਾ।
ਮੈਂ ਕਿਹਾ ਕੋਈ ਗੱਲ ਨਹੀਂ, ਗੱਭਣਾਂ ਹੀ ਦੇ ਦਿੰਦੇ ਆ।
ਗੱਭਣ ਦਾ ਇਹ ਹੁੰਦਾ ਕਿ ਅਗਲੇ ਦੇ ਘਰੇ ਸੂੰਦੀ, ਸਾਰਾ ਕੁਝ ਪਤਾ ਹੁੰਦਾ ਵਾ ਵੀ ਜੇਰ ਪ੍ਰੋਪਰ ਪਾਤੀ ਆ, ਇੰਨੇ ਦਿਨ ਹੋਏ ਸੂਈ ਨੂੰ, ਸਾਰੀਆਂ ਚੀਜ਼ਾਂ ਦਾ ਪਤਾ ਹੁੰਦਾ।
ਕੋਈ ਪਤਾ ਹੁੰਦਾ
ਕਈਆਂ ਨੇ ਕੋਈ ਆਪਣਾ ਕੋਈ ਸਮਾਨ ਦੇਣਾ ਵਾ, ਕੋਈ ਖੁਰਾਕ ਪਾਉਣੀ ਆ, ਹਨਾ।
ਹਾਂਜੀ, ਹਾਂਜੀ।
ਚਲੋ ਸ਼ੁਰੂਆਤ ਫਿਰ ਆ ਝੋਟੀ ਤੋਂ ਹੀ ਆਪਾਂ ਕਰ ਲਈਏ।
ਆਹ ਵੇਖੋ ਵੀਰ ਜੀ, ਹਜੇ ਢਿੱਲਾਂ ਢੁੱਲਾਂ ਵੇਖੋ ਝੋਟੀ 'ਚ ਕਿੰਨੀਆਂ।
ਸੂਆ ਪਹਿਲਾ ਹੀ?
ਪਹਿਲਣ ਵੀਰ ਜੀ, ਤਿਆਰ ਵੇਖੋ ਕਿੰਨੀ ਹੁੰਦੀ ਹੈ ਝੋਟੀ। ਮਾਰਿਓ ਮਾੜਾ ਥੱਲੇ ਕੈਮਰਾ। ਵੇਖੋ।
ਠੀਕ ਹੈ।
ਥਣ ਵੇਖੋ ਕਿੱਡੀ ਕਿੱਡੀ ਗੁੱਠ ਤੇ ਲਾਇਆ ਝੋਟੀ ਨੇ।
ਤੇ
ਇਹ ਵੀ ਚਾਰ ਦੰਦ, ਪਿਓਰ ਚਾਰ ਦੰਦ ਹੋਊਗੀ ਕੱਟੀ ਮੂੰਹ।
ਚੈੱਕ ਕੀਤੇ ਤੁਸੀਂ ਦੰਦ?
ਮੈਂ ਨਾ ਚਾਰ ਦੰਦ ਹੋਊਗੀ ਤੇ ਲੈ ਜੇ ਕੋਈ, ਨਹੀਂ ਤੇ ਰਹਿਣ ਦੇ ਇੱਥੇ ਹੀ।
ਅੱਛਾ।
ਹਾਂਜੀ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਬਾਕੀ ਚੰਗੀ ਤਿਆਰ ਹੁੰਦੀ ਆ, ਸੂਆ ਪਹਿਲਾ ਹੀ ਆ ਜਿਹੜਾ ਇਹਦਾ।
ਚੰਗੀ ਬੜੀ ਵੀਰ ਜੀ, ਨਿੱਕੀ ਨਿੱਕੀ ਲੱਗੀ ਵੇਖੋ।
ਬਿਲਕੁਲ ਛੋਟਾ ਛੋਟਾ ਸਿੰਗ ਆ।
ਇਹ ਢਿੱਲਾਂ ਢੁੱਲਾਂ ਵੀਰ ਜੀ ਵੇਖੋ ਕਿੰਨੀਆਂ ਵਾ ਚੱਡੇ 'ਚ। ਬਾਕੀ ਫੇਸ ਫੂਸ ਬੜਾ ਵਧੀਆ।
ਲੈ ਜਾ। ਤੇ ਕਿੰਨਾ ਫਿਰ ਮੁੱਲ ਰੱਖਣਾ ਵੀਰ ਜੀ ਇਹਦਾ?
ਬਾਕੀ ਵੀਰ ਜੀ ਵੇਖੋ ਥੱਲਿਓਂ ਕਿੱਡੀ ਵਧੀਆ ਤਿਆਰ ਹੁੰਦੀ ਝੋਟੀ, ਸੂਣ ਦਾ ਪਤਾ ਹੀ ਕੋਈ ਨਹੀਂ ਅਜੇ ਝੋਟੀ ਨੂੰ। ਆਹ ਵੇਖੋ ਢਿੱਲਾਂ ਢੁੱਲਾਂ ਕਿੰਨੀਆਂ।
ਅਜੇ ਚੰਗੀ ਭਰਨੀ ਆ, ਅਜੇ ਤੋਂ ਕੋਈ ਗੱਲ ਨਹੀਂ।
ਬੜੀ ਗੱਲ ਆ, ਪਹਿਲਣ ਕੱਟੀ ਖੁੱਲਣ ਦੀ ਹੈ, ਗੱਲ ਤੇ ਜਾਤ ਬਰੀਡ ਦੀ ਹੈ, ਜਾਤ ਬਰੀਡ ਕਰਕੇ ਵੀਰ ਜੀ ਖੁੱਲਣ ਦੀ ਹੈ ਥੱਲਿਓਂ।
ਹਾਂਜੀ ਹਾਂਜੀ।
ਹਾਂਜੀ ਹਾਂਜੀ। ਤੇ ਬਰੀਡ ਦੇ ਸਿਰ ਤੇ ਹੀ ਆ।
ਮੁੱਲ ਇਹਦਾ ਫਿਰ?
ਮੁੱਲ ਵੀਰ ਜੀ ਜਾਇਜ਼ ਹੀ ਕਰ ਦਈਏ।
ਕਿੰਨਾ?
10,000 ਰੁਪਈਆ ਮੈਂ ਕਹਿੰਦਾ ਮਾਰਕੀਟ ਨਾਲੋਂ ਡਾਊਨ ਕਰ ਦਈਏ ਜੀ।
ਕਿੰਨਾ ਕੁ ਡਾਊਨ ਕਰ ਦੇਣਾ ਜੀ?
ਮੰਨ ਲਓ ਇਹੋ ਬਾਜ਼ਾਰ 'ਚ ਝੋਟੀ ਹੁੰਦੀ ਤੇ ਤੁਹਾਨੂੰ ਪਤਾ ਕਿੱਧਰ ਦੀ ਕਿੱਧਰ ਵਿਕਣੀ।
ਹਾਂਜੀ।
ਪਰ ਆਪਾਂ ਜਾਇਜ਼ ਹੀ ਕਰ ਕੋਈ ਗੱਲ ਨਹੀਂ, ਇਹ
ਤੇ ਇਹ ਵੀ ਬਾਜ਼ਾਰ 'ਚ ਹੀ ਆ।
ਇਹ ਹਜੇ ਬਾਜ਼ਾਰ 'ਚ ਚੜ੍ਹਨੀ ਹੈ ਨਾ ਪੂਰੀ। ਹਾਂਜੀ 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 ਹਾਂਜੀ।
ਅੱਛਾ ਅੱਛਾ, ਠੀਕ ਹੈ।
ਹੌਲੀ ਹੌਲੀ ਜਦੋਂ ਗਾਂਹ ਤੁਰੀ ਗਈ ਕਾਰੋਬਾਰੀਆਂ ਕੋ, ਗਾਂਹ ਦੀ ਗਾਂਹ ਉੱਚੀ ਹੁੰਦੀ ਜਾਣੀ ਆ।
ਬਾਕੀ ਜਦੋਂ ਜਦੋਂ ਤਿਆਰ ਹੋਈ ਗਈ ਤੇ ਫਰਕ ਪਈ ਜਾਣਾ।
ਜਿਉਂ ਜਿਉਂ ਤਿਆਰ ਹੋਈ ਗਈ ਤੇ ਫਰਕ ਪਈ ਜਾਣਾ। ਹਾਂਜੀ ਹਾਂਜੀ।
ਹਾਂਜੀ ਹਾਂਜੀ। ਤੇ ਕਿੰਨੇ ਦੀ ਦੇ ਦਈਏ?
ਵੀਰ ਜੀ, ਮੁੱਲ ਕਰਨ ਨੂੰ ਭਾਵੇਂ 75,000 ਕਰੀਏ, 68,000 ਦੀ ਝੋਟੀ ਦੇ ਦਾਂਗੇ।
68,000 ਦੀ ਦੇ ਦੋਗੇ।
ਦੇ ਦਾਂਗੇ ਝੋਟੀ 68।
ਬਾਕੀ ਛੋਟ ਛੋਟ ਛਾੜ ਮੌਕੇ ਤੇ ਹੋਰ ਕਰ।
ਮੈਂ ਨਾ ਕੋਈ ਵੀਰ ਵੇਚਣ ਵਾਲਾ ਵੀ ਲੈ ਜਾਊਗਾ ਨਾ, ਉਹਨੂੰ ਵੀ ਜਲ ਪਾਣੀ ਫੁੱਲ ਦਊਗੀ ਜਾ ਕੇ।
ਅੱਛਾ,
ਹਾਂਜੀ, ਕੋਈ ਵੀਰ ਵੇਚਣ ਵਾਲਾ ਵੀ ਖੜੂਗਾ ਤੇ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਤੇ ਅੱਜ ਇੱਕ ਐਰ ਸ਼ਹਿਰ ਵੀ ਲੈਣ ਤੀ ਜੇ।
ਹਾਂਜੀ, ਇਹ ਸ਼ਹਿਰ ਵੀ ਵੀਰ ਜੀ ਲੈਣ।
ਇਹ ਘਰੋਂ ਵੀਰ ਜੀ ਲਈ ਕੱਟੀ ਕਿਸੇ ਦੇ, ਇਹ ਕਿਸੇ ਦੇ ਅੱਡੇ ਤੋਂ ਨਹੀਂ ਕੱਟੀ ਲਈ, ਘਰੋਂ ਕੱਟੀ ਲਈ ਜੇ।
ਅੱਛਾ,
ਚੱਲ ਦਵਾਈ ਕਾਰੋਬਾਰੀ ਨੇ ਸਾਨੂੰ।
ਤੇ ਆਹ ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਵੀਰ ਜੀ ਇਹ 14 ਕਿਲੋ ਚਵਾਈ ਜਾਊਗੀ।
ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ ਨਾ, ਇਹ ਵੀ ਅਜੇ ਹਫਤਾ 10 ਦਿਨ ਲੈ ਜਾਊਗੀ।
ਹਾਂਜੀ ਹਾਂਜੀ। ਇਹਨੇ ਵੀਰ ਜੀ ਹਫਤਾ ਖੜਨਾ ਹਜੇ।
ਹੈਗੀ ਯਾਰ ਸ਼ਹਿਰ ਚ ਆ।
ਬਾਕੀ ਪਿਓਰ ਹੈ ਸ਼ਹਿਰ ਆ।
ਰੰਗ ਬੜਾ ਪਿਆਰਾ ਹੁੰਦਾ ਜਿਹੜਾ ਇਹਨਾਂ ਗਾਵਾਂ ਦਾ, ਸੋਹਣੀਆਂ ਲੱਗਦੀਆਂ ਕਿੱਲੇ ਤੇ ਬੱਝੀਆਂ, ਵੱਖਰੀਆਂ ਦਿਖਦੀਆਂ ਵਾ।
ਬਾਕੀ ਵੀਰ ਜੀ ਥਣ ਥੁਣ ਬਹੁਤ ਸੋਹਣਾ ਕੱਢਣ ਦੀ, ਦੂਜਾ ਸੂਆ ਵੀਰ ਜੀ ਸੂਣਾ ਇਹਨੇ। ਹਾਂਜੀ। ਬਾਕੀ ਕਲਰ ਵੀਰ ਜੀ ਡੱਬੀ ਡੁੱਬੀ ਬਹੁਤ ਆ ਵਿੱਚ। ਹਾਂਜੀ, ਰੰਗ 'ਚ
ਉਸ ਤਰ੍ਹਾਂ ਵੀ ਇਹ ਵੀ ਚਲੋ ਸਾਂਭੀ ਸੁੰਭੀ ਵੀ ਠੀਕ ਆ।
ਇਹ ਵੀ ਕਿੱਲੇ ਦੇ ਬੱਝੀ ਵੀਰ ਜੀ ਸੋਹਣੀ ਲੱਗੂਗੀ ਯਾਰ।
ਬਾਕੀ ਕੱਦ ਜਿੱਡਾ ਆਮ ਇਹਨਾਂ ਗਾਵਾਂ ਦਾ ਹੁੰਦਾ ਓਡਾ ਕੀ ਆ।
ਹਾਂਜੀ।
ਠੀਕ ਆ, ਕੱਦ ਜਿਹੜਾ ਇਹਦਾ ਵਧੀਆ ਵਾ।
ਬਾਕੀ ਜਿੰਨੀ ਵੀ ਹੈਗੀ ਵੀਰ ਜੀ ਵੈੜਾਂ ਹਿਸਾਬ ਨਾਲ ਪਲੀ ਜੁੜੀ ਆ, ਸੋਹਣੀ ਆ। ਹਾਂਜੀ ਹਾਂਜੀ।
ਹਾਂਜੀ ਹਾਂਜੀ।
ਬਾਕੀ ਵੀਰ ਜੀ ਥਣ ਥੁਣ ਵੇਖੋ ਕਿੱਡਾ ਸੋਹਣਾ ਦੇਈ ਕੱਢਣ।
ਤੇ ਚੰਗਾ ਸੋਹਣਾ ਥਣ ਲੱਗਾ ਵਾ।
ਤਾਂ ਵੇਖੋ ਗੁਲਾਬੀ ਰੰਗ ਦਾ ਥਣ ਆ ਵੇਖੋ।
ਹਾਂਜੀ।
ਹਾਂਜੀ।
ਤੇ ਕਿੰਨਾ ਫਿਰ ਇਹਦਾ ਮੁੱਲ?
ਇਹ ਵੀ ਵੀਰ ਜੀ ਕੋਈ 10 15 ਦਿਨ, 10 ਕੁ ਦਿਨ ਨਾ, 10 ਕੁ ਦਿਨ ਰਮਾਨ ਨਾਲ ਲੈ ਜਾਣੇ ਆ।
ਹਾਂਜੀ, ਠੀਕ ਹੈ।
ਆਪਾਂ 7-8 ਦਿਨ ਹੀ ਆਂਦੇ ਆ। 10 ਦਿਨ ਲੈ ਜੇ ਵੀ 7-8 ਦਿਨ ਵੰਦੇ ਸੀ ਤੇ 2-3 ਦਿਨ ਇਹ ਉੱਤੇ ਲੈ ਜੂਗੀ।
ਹੂੰ, ਹਾਂਜੀ ਹਾਂਜੀ
ਤੇ ਇਹ ਵੀ ਕੋਈ ਗੱਬਣਾ ਵਾਲੀ ਪਾਲੂਗਾ ਤੇ ਟ੍ਰਾਂਜੈਕਸ਼ਨ ਪਾ ਲੂਗਾ ਤੇ ਚਲੋ ਚੰਗਾ ਦੁੱਧ ਚਵਾਈ ਜਾਊਗੀ।
ਹਾਂਜੀ, ਟ੍ਰਾਂਜੈਕਸ਼ਨ ਪਾ ਲੂੰਗਾ। ਹਾਂਜੀ।
ਇਹ ਵੀ ਓਨਾ ਚਿਰ ਨੂੰ ਫੇਰ ਤਿਆਰ ਹੋ ਜਾਣਾ ਇਹਨੇ, ਚੰਗੀ ਤਿਆਰ ਹੋ ਜਾਣਾ।
ਕਿੰਨੇ ਦੀ ਦੇਣੀ ਹੈ?
ਵੀਰ ਜੀ ਮੰਨ ਲਓ ਆਪਾਂ ਤਿਆਰ ਕਰਕੇ ਸਵਾ ਕੇ ਵੇਚੀਏ ਨਾ, ਫਿਰ ਤੇ 55,000 ਦੀ ਵੱਛੀ ਵੇਚ ਦਈਦੀ ਆ, ਜਿੰਨੀ ਜਾਤ ਬਰੀਡ ਚ ਆ।
ਹਾਂਜੀ ਹਾਂਜੀ
ਤੁਹਾਨੂੰ ਪਤਾ ਆਹ ਚੀਜ਼ ਤੇ ਲੱਭ ਜਾਂਦੀ ਹੈ, ਇਹ ਥੋੜੀ ਘੱਟ ਲੱਭਦੀ ਆ। ਹਾਂਜੀ, ਜਾਇਜ਼ ਹੀ ਵੀਰ ਜੀ ਕਰ ਦਈਏ।
ਹਾਂਜੀ ਹਾਂਜੀ।
ਵੀਰ ਜੀ ਮੁੱਲ ਕਰਨ ਨੂੰ ਭਾਵੇਂ ਜਿੰਨਾ ਮਰਜ਼ੀ 50 ਕਰਾ ਲਓ, 55 ਕਰਾ ਲਓ, 43,000 ਦੀ ਵੱਛੀ ਦੇ ਦਾਂਗੇ। ਹਾਂ ਨਹੀਂ।
ਅੱਛਾ, ਚਲੋ ਛੋੜ ਛਾੜ ਮੌਕੇ ਤੇ ਕਰ ਲੈ।
ਹਾਂਜੀ, ਮੌਕੇ ਤੇ ਕੋਈ ਨਹੀਂ ਕਰ ਦਾਂਗੇ ਵੀਰ ਜੀ। ਕੋਈ ਕਾਰੋਬਾਰੀ ਵੀਰ ਭਰਾ ਖੜੂਗਾ, ਉਹਨੂੰ ਵੀ ਜਾ ਕੇ ਫੁੱਲ ਮੁਨਾਫਾ ਦੇਣਗੀਆਂ। ਹਾਂਜੀ, ਬਾਹਰ ਤੁਹਾਨੂੰ ਪਤਾ ਥੋੜੀ ਮਾਲ ਦੀ ਛਾਟ ਆ।
ਠੀਕ ਹੈ ਜੀ। ਹਾਂਜੀ ਹਾਂਜੀ।
ਹਾਂਜੀ, ਤੇ ਵੀਰ ਆਪਣੇ ਉਡੀਕਦੇ ਆ ਬਾਹਰ ਮੋਗੇ ਵਾਲੀ ਸਾਈਡ ਤੋਂ। ਹਾਂਜੀ ਹਾਂਜੀ, ਵੀਰ ਭਰਾ ਆਪਣੇ ਪੱਕੇ ਲੱਗੇ ਆ।
ਅੱਛਾ ਅੱਛਾ, ਠੀਕ
ਹਾਂਜੀ ਹਾਂਜੀ, ਮੋਗੇ ਵਾਲੀ ਸਾਈਡ ਤੇ ਮਾਲ ਜਾਂਦਾ, ਤੁਹਾਨੂੰ ਪਤਾ ਹੀ ਆ। ਹਾਂਜੀ ਹਾਂਜੀ, ਉਡੀਕਦੇ ਰਹਿੰਦੇ ਵੀਰ ਵੀਡੀਓ ਆਪਣੀ।
ਠੀਕ ਹੈ। ਤੇ ਹੁਣ ਠੀਕ ਆ।
ਹਾਂਜੀ ਹਾਂਜੀ।
ਅੱਗੇ ਵੋਟਾਂ ਵੋਟਾਂ 'ਚ ਨਾਗਾ ਪਾਤਾ ਇੱਕ ਹੀ।
ਉਹ ਵੀਰ ਜੀ ਹੈਗੀਆਂ ਸੀ ਗਾਵਾਂ, ਉਹ ਨਾ ਵੀਰ ਆਪਣਾ ਸੱਜਣ ਹੀ ਮੋੜ ਨਹੀਂ ਸਕਦੇ ਉਹਨੂੰ, ਵੇਚਣ ਵਾਲੇ ਵੀਰ ਲੈ ਗਿਆ।
ਅੱਛਾ ਅੱਛਾ, ਠੀਕ ਹੈ ਠੀਕ ਹੈ।
ਹਾਂਜੀ ਹਾਂਜੀ, ਤਦ ਕਰਕੇ ਨਾਗਾ ਪੈ ਗਿਆ, ਉਦਾਂ ਤਾਂ ਨਹੀਂ ਸੀ ਵਹਿਣਾ ਤੇ ਤੁਹਾਨੂੰ ਪਤਾ 10 ਮਿੰਟ ਲੱਗੇ ਵੇਖ ਲੱਗਿਆ ਉਦੋਂ ਗੱਬਣਾ ਤੇ।
ਅਸੀਂ ਕਿਹਾ ਘਰੇ,
ਜਿਹੜੀਆਂ ਵੋਟਾਂ ਵਾਲੇ ਦਿਨ ਪਾਈਆਂ ਸੀ ਉਹ ਤਾਂ ਗਈਆਂ, ਚਲੋ ਵੇਖ, ਉਹ ਮਗਰੋਂ ਫੇਰ ਅਸੀਂ ਦੋ ਤਿੰਨ ਲਿਆਂਦੀਆਂ, ਤਦ ਕਰਕੇ ਨਾਗਾ ਪੈ ਗਿਆ, ਉਹ ਉਦਾਂ ਹੀ ਵੇਖੀਆਂ।
ਠੀਕ ਹੈ, ਅਸੀਂ ਕਿਹਾ ਘਰੇ ਵੋਟਾਂ ਦੀ ਗਿਣਤੀ ਕਰਾਉਣ ਚੱਲ ਗਏ ਨਾਲ।
ਨਹੀਂ, ਗਿਣਤੀ ਕਰ ਦੇਣੀ ਆਪੇ। ਹਾਂਜੀ ਹਾਂਜੀ।
ਠੀਕ ਹੈ। ਤੇ ਆ ਥਣ ਵੀ ਦੇਖ ਸਕਦੇ ਇਹਦੇ ਲਾਗੇ। ਤਾਂ ਹੁਣ ਜਿਹੜੀ ਦੂਸਰੇ ਨੰਬਰ ਤੇ ਤੁਹਾਨੂੰ ਦਿਖਾਉਣੀ ਆ ਹੈਗੀ ਆ, ਇਹ ਵੀ ਕ੍ਰੋਸ 'ਚ ਹੀ ਆ।
ਆਹ ਵੇਖੋ ਵੀਰ ਜੀ, ਮਾਰੇ ਥੱਲੇ ਦਾ ਕੈਮਰਾ।
ਹੱਥ ਮਾਰ।
ਇਹ ਵੀ ਚੰਗੀ ਤਿਆਰ ਹੁੰਦੀ ਵਹਿੜਾ ਵੇਖੋ।
ਆਹ ਦੇਖ ਸਕਦੇ ਜੀ, ਢਿੱਲਾ ਢੁੱਲਾ ਇਹ 'ਚ ਵੀ ਚੰਗੀਆਂ।
ਆਹ ਵੇਖੋ, ਢਿੱਲਾਂ ਢੁੱਲਾਂ ਬਹੁਤ ਜ਼ਿਆਦੀਆਂ ਜੀ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ ਫਿਰ?
ਇਹ ਵੀਰ ਜੀ 15 ਕਿਲੋ ਚਵਾਈ ਜਾਊਗੀ, 14-15 ਕਿਲੋ ਰਮਾਨ ਨਾਲ ਚਵਾਈ ਜਾਊਗੀ।
ਤੋਰ ਦੋ ਫਿਰ ਇਹਨਾਂ ਨੂੰ। ਇਹ ਵੀ ਅਜੇ ਹਫ਼ਤੇ ਦੇ ਲਾਗੇ ਬੰਨੇ ਟਾਈਮ ਲੈ ਹੀ ਜਾਣਾ ਇਹਨੇ ਵੀ।
ਜ਼ਿਆਦਾ ਨਾ ਵੀਰ ਜੀ ਮਾਲ ਹੀ ਵੀਰ ਭਰਾ ਨਾ ਗੱਭਣ ਮੰਗਦੇ ਜ਼ਿਆਦਾ, ਇਹ ਵੀ ਚਲੋ।
ਹਾਂਜੀ
ਗੱਬਣ ਦੇ ਵਿੱਚ ਧੋਖਾ ਭੁਲੇਖਾ ਨਹੀਂ ਰਹਿੰਦਾ ਵੀਰ ਜੀ ਕੋਈ।
ਬਾਕੀ ਥਣ ਥੁਣ ਵੀਰ ਜੀ ਇਹਦਾ ਵੀ ਬਹੁਤ ਹੈ। ਤੁਹਾਨੂੰ ਪਤਾ ਜਦੋਂ ਆਪਣੇ ਡੰਗਰ ਆਤਾ ਤੇ ਆਉਂਦਾ ਨਾ, ਗੱਲ ਉਦੋਂ ਹੀ ਬਣਦੀ ਆ।
ਹਾਂਜੀ ਹਾਂਜੀ
ਹੁਣ ਇਹੋ ਹੀ ਵਹਿੜਾਂ 5-7 ਦਿਨਾਂ ਨੂੰ ਪੂਰੀਆਂ ਫਸੀਆਂ ਹੋਣੀਆਂ ਥੱਲਿਓਂ ਤੇ ਹੋਰ ਸੋਹਣੀਆਂ ਲੱਗਣੀਆਂ। ਹੁਣ ਤੁਹਾਨੂੰ ਪਤਾ ਹਰ ਇੱਕ ਵੀਰ ਭਰਾ ਨੂੰ ਦੁੱਧ ਦੀ ਲੋੜ ਆ। ਹੁਣ ਝੋਨਾ ਝਾਨਾ ਤੁਹਾਨੂੰ ਪਤਾ ਲੱਗਣਾ ਵਾ ਤੇ ਹਰ ਇੱਕ ਵੀਰ ਭਰਾ ਨੂੰ ਦੁੱਧ ਦੀ ਲੋੜ ਆ।
ਹਾਂਜੀ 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 ਹਾਂਜੀ
5-7 ਦਿਨਾਂ ਨੂੰ ਉਹਨਾਂ ਸੂ ਪੈਣਾ, ਗਰਮੀਆਂ ਸਾਰੀਆਂ ਨਾਲ ਠੋਕ ਕੇ ਤੁਹਾਨੂੰ ਪਤਾ ਦੁੱਧ ਦੇਣਾ। ਫੇਰ 2 ਮਹੀਨੇ ਗਰਮੀ ਰਹਿ ਗਈ ਹੁਣ, ਤੁਹਾਨੂੰ ਪਤਾ ਹੀ ਆ।
ਹਾਂਜੀ ਹਾਂਜੀ
ਹਾਂਜੀ, ਗਾਂਹ ਫੇਰ ਮੌਸਮ ਚੇਂਜ ਹੋ ਜਾਣਾ।
ਹਾਂਜੀ ਹਾਂਜੀ।
ਫੇਰ ਇਹ ਵੀ ਮੰਨ ਲਓ ਗੱਭਣਾ ਵਹਿੜਾਂ ਵਾ, ਫੇਰ ਜਿੰਨੇ ਮਰਜ਼ੀ ਰੁਪਈਏ ਕੋਈ ਵੀਰ ਭਰਾ ਸਿਆਲ ਚ ਵੱਟ ਲੇ, ਸਟਾਲਾ ਆ ਜਾਂਦਾ, ਸਟਾਲੇ ਹੀ ਤੇ ਉਤਰਾ ਹੀ ਗਾਂ ਦੁੱਧ ਕੱਢਣ ਲੱਗ ਪੈਂਦੀਆਂ ਵਾਧੂ।
ਤੇ ਇਹਦਾ ਮੁੱਲ?
ਹਾਂਜੀ, ਮੁੱਲ ਇਹਦਾ ਵੀ ਵੀਰ ਜੀ, ਮੁੱਲ ਕਰਨ ਨੂੰ ਇਹਦਾ ਵੀ 45,000 ਕਰੀਏ, 43,000 ਦੀ ਦੇ ਦਾਂਗੇ ਵੈਸੀ, ਦੇ ਦਾਂਗੇ।
ਅੱਛਾ, 43,000 ਦੀ ਛੋਟ ਛਾੜ ਮੌਕੇ ਤੇ ਹੋ ਜਾਊਗੀ।
ਹਾਂਜੀ, ਕੋਈ ਨਹੀਂ, ਕਰ ਦਾਂਗੇ ਮੌਕੇ ਦੇ ਵਿੱਚ ਜੀ।
ਤੇ ਆ ਸੂਈ ਸਵਾਈ ਆ,
ਹਾਂਜੀ, ਸੂਈ ਵੀਰ ਜੀ, ਮਗਰ ਵੱਛੀ ਜੇ ਵੀਰ ਜੀ।
ਮਗਰ ਇਹਦੇ ਵੱਛੀ ਆ। ਆਪਣੀ ਸਮਝਣਾ ਵੇਖ ਲਈ ਕਿੰਨੇ ਕੁ ਚਿਰ ਦੀ ਆ, ਤੁਹਾਡੇ ਸਾਹਮਣੇ ਹੀ ਆ। ਕਿੰਨਾ ਵੀਰ ਜੀ ਦੁੱਧ ਇਹਦੇ ਕੋਲ?
ਦੁੱਧ ਵੀਰ ਜੀ ਇਹਦੇ ਕੋਲ ਵਿਖਾਵੇ ਵਾਲਾ ਤੇ 9 ਕਿਲੋ, 9-10 ਕਿਲੋ ਹੋਊਗਾ, ਪਰ 8 ਕਿਲੋ ਪੱਕਾ ਜਿਹੜਾ ਕੰਡੇ ਤੇ ਚਾੜਵਾ ਹੋਊਗਾ।
ਪੱਕਾ ਦੁੱਧ ਜਿਹੜਾ ਹੈਗਾ ਵਾ।
ਮੈਂ ਨਾ ਕੰਡੇ ਤੇ ਚਾੜ ਕੇ ਦਾਂਗੇ 8 ਕਿਲੋ।
ਤੋਰੋ ਫਿਰ ਇਹਨੂੰ।
ਹਾਂਜੀ ਵੀਰ ਜੀ,
ਕੱਦ ਕਾਠ ਚ ਵੀਰ ਜੀ ਬਹੁਤ ਹੈ, ਗਾਂ ਰੁਪਈਆਂ ਦੀ ਵੀਰ ਜੀ ਵੈੜ।
ਸਤਿ ਸ਼੍ਰੀ ਅਕਾਲ ਜੀ।
ਕੱਦ ਕਾਠ ਵੀ ਚੰਗਾ ਚਲੋ।
ਹਾਂਜੀ ਹਾਂਜੀ, ਇਹ ਵੀ ਗਾਂ ਵੀਰ ਜੀ ਰੁਪਈਆਂ ਦੀ ਆ।
ਉਹ ਵਧੀਆ ਵਧੀਆ ਤੇ ਸਾਡੇ
ਕੋਈ ਵੀਰ ਭਰਾ ਸਾਂਭ ਲੂਗਾ ਨਾ ਗਾਂ, ਗਾਂ ਰੁਪਈਆਂ ਦੀ ਸਾਂਭੀ ਨਹੀਂ ਆ ਕਿਸੇ ਨੇ।
ਹਾਂਜੀ,
ਬਾਕੀ ਚਵਾਈ ਵੀਰ ਜੀ ਬੜੀ ਠਾਹ ਲੱਗੀ,
ਲੈ ਜਾਓ ਜੀ।
ਪਿਓਰ ਬਲੈਕ ਜੇ ਵੀਰ ਜੀ, ਇੱਕ ਵੀ ਵਾਲ ਚਿੱਟਾ ਨਹੀਂ ਹੈਗਾ ਵੈੜ।
ਕਿਹੜੀ
ਹਾਂਜੀ, ਬੱਚੇ ਦਾ ਥੋੜਾ ਜਿਹਾ ਜ਼ਿਆਦਾ।
ਭਾਈ ਤੇਰੇ ਨਾਲ ਰਹਿ ਰਹੀ ਇੱਕ ਫਿਰ ਮਜ਼ਬੂਤੀ ਗੱਲ ਕਰੇ ਆਪਾਂ ਤੇ ਸਾਹਮਣੇ ਘਰਾਂ ਨੂੰ ਸੋਚਦੇ ਆ।
ਤੇਰੀ ਤੋਂ ਕੋਠੀਆਂ ਨਹੀਂ ਆ ਬਸ ਉੱਥੇ ਕੱਟੀਆਂ। ਹੂੰ।
ਤੇ ਇਹਦਾ ਮੁੱਲ ਫਿਰ?
ਨਹੀਂ ਆਹ ਤੇਰੇ ਘਰ
ਮਾੜੀਆਂ ਵੀਰ ਜੀ ਧਾਰਾਂ ਮਰਵਾ ਦਈਏ।
ਦਿਖਾ ਦਿਓ ਫਿਰ।
ਸਾਹਮਣੇ ਕੋਠੀਆਂ ਤੋਂ ਕੱਢੀਆਂ 10 ਵਜੇ।
ਹਾਂ, ਦੇਖ ਸਕਦੇ ਵੱਛੀ ਥੱਲੇ ਛੱਡ ਦਈਦੀ ਆ।
ਉਹ ਕਰਦੀ ਵੀ ਉਹਨਾਂ ਗੱਲ ਮਾਮੂ ਲਈਏ।
ਐਂ ਜੀ ਵੀਰ ਜੀ ਰੱਸੀ ਪਾ ਕੇ ਨਾ ਬਹਿ ਜਾਣਾ।
ਠੀਕ ਆ।
ਹਾਂਜੀ।
ਉਹਨੂੰ ਜਿਹੜੀ ਨੇ ਕਹਿਣਾ ਸੀ ਪੰਜ
ਵੇਖੋ ਵੀਰ ਜੀ, ਥਣ ਵੇਖੋ, ਥਣ ਤੇ ਮਈਆਂ ਨਾਲ ਦਾ ਲੱਗਾ ਤੇ ਆਹ ਵੇਖੋ।
ਦਿਖਾ ਦਿਓ ਵੀਰ ਜੀ ਚ। ਹਾਂਜੀ ਹਾਂਜੀ,
ਹਾਂਜੀ, ਠੀਕ ਹੈ ਵੀਰ ਜੀ। ਆਹ ਵੇਖੋ
ਠੀਕ ਹੈ ਜੀ। ਦੱਸੀਏ ਫਿਰ ਮੁੱਲ ਇਹਦਾ ਆਪਾਂ।
ਮੁੱਲ ਇਹਦਾ ਵੀਰ ਜੀ ਵੇਖੋ ਸੀਲ ਠੰਡੀ ਕਿੰਨੀ ਹੈ, ਕੋਈ ਪਰਵਾਹ ਥੋੜਾ, ਇਹਨੇ ਬਾਲਟੀ ਨੂੰ ਲੱਤ ਥੋੜਾ ਮਾਰ ਦੇਣੀ ਹੈ।
ਹਾਂਜੀ ਹਾਂਜੀ।
ਹਾਂਜੀ ਹਾਂਜੀ,
ਕਿੰਨੇ ਦੀ ਦੇ ਦੇਣੀ ਹੈ?
ਜਾਇਜ਼ ਹੀ ਵੀਰ ਜੀ ਕਰ ਦਈਏ।
ਜਾਇਜ਼ ਕਿੰਨੀ ਕੁ?
ਮੰਨ ਲਓ ਇਹੋ ਆਪਾਂ 2-4 ਦਿਨ ਸਾਂਭ ਲਈਏ, 10 ਕਿਲੋ ਦੁੱਧ ਵੀ ਅਸੀਂ ਗਾਹਕ ਨੂੰ ਚਵਾ ਦੇਣਾ ਤੇ ਜਿੱਥੇ ਮਰਜੀ 30,000 ਦੀ ਗਾਂ ਵੇਚ ਦਈਦੀ ਆ।
ਹਾਂਜੀ ਹਾਂਜੀ
ਪਰ ਹੁਣ ਆਪਾਂ ਜਾਇਜ਼ ਹੀ ਦੇ ਦੇਣੀ, ਕੋਈ ਵੀਰ ਭਰਾ ਲੈ ਜਾਊਗਾ ਤੇ ਚਲੋ ਉਹਦਾ ਚਾਹ ਪਾਣੀ ਦਾ ਵੀ ਉਹਦਾ ਵਧੀਆ ਸਰਦਾ ਜਾਊਗਾ। ਹਾਂਜੀ, ਮੰਨ ਲਓ 8 ਕਿਲੋ ਆਈ ਦੁੱਧ ਲੈਣ ਚੱਲ ਜੀਏ, ਮੁੱਲ ਤੇ ਕਿੰਨੇ ਦਾ ਦੁੱਧ ਆ?
ਹਾਂਜੀ ਹਾਂਜੀ
ਇਹਨੇ ਤੇ ਆਪਣੀ ਰਕਮ ਫ੍ਰੀ ਕਰ ਦੇਣੀ ਗਾਂ, ਫੇਰ ਤੁਹਾਨੂੰ ਪਤਾ ਬਣ ਗਈ ਤੇ ਰੁਪਈਆਂ ਦੀ ਆ ਵੈੜ।
ਹਾਂਜੀ।
ਹਾਂਜੀ ਹਾਂਜੀ, ਇਹ ਵੀ ਕੱਦ ਕਾਠ ਜਿਹਾ। ਹੁਣ ਵੀਰ ਜੀ ਮੁੱਲ ਕਰਨ ਨੂੰ ਭਾਵੇਂ 25,000 ਕਰੀਏ, 22,000 ਦੀ ਹਾਂ ਨਾ ਹੀ ਦੇ ਦਾਂਗੇ।
22,000 ਦੀ।
ਮੈਂ ਨਾ ਦੇ ਦਾਂਗੇ 22,000 ਦੀ, ਛੋਟ ਕੋਈ ਨਹੀਂ ਕਰ ਦਾਂਗੇ ਮੌਕੇ ਤੇ।
ਛੋਟ ਛਾਟ ਵਿੱਚੋਂ ਕਰ ਦੋਗੇ ਫਿਰ?
ਬਾਕੀ ਵੀਰ ਜੀ ਚੱਡੇ ਦੀ ਬਣਾਵਟ ਬਹੁਤ ਸੋਹਣੀ ਹੈ ਇਹਦੀ।
ਠੀਕ।
ਛੋੜ ਵੀਰ ਜੀ ਤੁਸੀਂ ਕਰਾ ਹੀ ਲਓ, 21,000 ਦੀ ਦੇ ਦਾਂਗੇ।
21 ਦੀ ਕਹਿੰਦੇ ਦੇ ਦਿਆਂਗੇ।
ਹਾਂਜੀ ਹਾਂਜੀ।
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਸਮਝ ਨਾਲ ਵੇਖ ਕੇ।
ਬਾਕੀ ਠੰਡੀ ਵੀਰ ਜੀ ਕਿਸੇ ਦੇ ਘਰ ਜਾ ਕੇ ਵੀ ਮੰਨ ਲਓ ਲੱਤ ਮਾਰੇ, ਆਪਣੀ ਜ਼ਿੰਮੇਵਾਰੀ ਆ।
ਠੀਕ ਹੈ ਜੀ। ਆਹ ਤਿੰਨ, ਆਹ ਤਿੰਨ ਗੱਭਣਾਂ।
ਹਾਂਜੀ, ਥਣਾਂ ਦੀ ਆਪਣੀ ਫੁੱਲ ਗਰੰਟੀ ਹੋਊਗੀ ਵੀਰ ਜੀ, ਗੱਭਣ ਗਾਵਾਂ ਦੀ ਆਪਣੀ ਫੁੱਲ ਗਰੰਟੀ ਹੋਊਗੀ ਥਣਾਂ ਦੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਬਹੁਤ ਬਹੁਤ ਧੰਨਵਾਦ ਜੀ।